ਬੀਜ ਮੰਤ੍ਰੁ ਸਰਬ ਕੋ ਗਿਆਨੁ ॥ ਚਹੁ ਵਰਨਾ ਮਹਿ ਜਪੈ ਕੋਊ ਨਾਮੁ। ਜੋ ਜੋ ਜਪੈ ਤਿਸ ਕੀ ਗਤਿ ਹੋਇ। ਸਾਧ ਸੰਗਿ ਪਾਵੈ ਜਨੁ ਕੋਇ। ਕਰਿ ਕਿਰਪਾ ਅੰਤਰਿ ਉਰ ਧਾਰੈ। ਪਸੁ ਪ੍ਰੇਤ ਮੁਗਧ ਪਾਥਰ ਕਉ ਤਾਰੈ। ਸਰਬ ਰੋਗ ਕਾ ਅਉਖਦੁ ਨਾਮੁ। ਕਲਿਆਣ ਰੂਪ ਮੰਗਲ ਗੁਣ ਗਾਮ। ਕਾਹੂ ਜੁਗਤਿ ਕਿਤੈ ਨ ਪਾਈਐ ਧਰਮਿ। ਨਾਨਕ ਤਿਸੁ ਮਿਲੈ ਜਿਸੁ ਲਿਖਿਆ ਧੁਰਿ ਕਰਮਿ। ਨਾਨਕ ਤਿਸੁ ਮਿਲੈ ਜਿਸੁ ਲਿਖਿਆ ਧੁਰਿ ਕਰਮਿ। ਬੀਜ ਮੰਤ੍ਰੁ ਸਰਬ ਕੋ ਗਿਆਨੁ ॥ ਚਹੁ ਵਰਨਾ ਮਹਿ ਜਪੈ ਕੋਊ ਨਾਮੁ। ਜੋ ਜੋ ਜਪੈ ਤਿਸ ਕੀ ਗਤਿ ਹੋਇ। ਸਾਧ ਸੰਗਿ ਪਾਵੈ ਜਨੁ ਕੋਇ। ਕਰ ਕਿਰਪਾ ਅੰਤਰਿ ਉਰ ਧਾਰੈ। ਪਸੁ ਪ੍ਰੇਤ ਮੁਗਧ ਪਾਥਰ ਕਉ ਤਾਰੈ। ਸਰਬ ਰੋਗ ਕਾ ਅਉਖਦੁ ਨਾਮੁ। ਕਲਿਆਣ ਰੂਪ ਮੰਗਲ ਗੁਣ ਗਾਮ। ਕਾਹੂ ਜੁਗਤਿ ਕਿਤੈ ਨ ਪਾਈਐ ਧਰਮਿ। ਨਾਨਕ ਤਿਸੁ ਮਿਲੈ ਜਿਸੁ ਲਿਖਿਆ ਧੁਰਿ ਕਰਮਿ। ਨਾਨਕ ਤਿਸੁ ਮਿਲੈ ਜਿਸੁ ਲਿਖਿਆ ਧੁਰਿ ਕਰਮਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਬੀਜ ਮੰਤਰ ਸਰਬ ਕੋ ਗਿਆਨ, ਚਉ ਵਰਨਾ ਮੈਂ ਜਪੇ ਕੋ ਨਾਮ। ਜਿੰਨਾ ਵੀ ਦੁਨੀਆ ਵਿੱਚ ਗਿਆਨ ਹੈ ਨਾ, ਜਿੰਨਾ ਵੀ ਦੁਨੀਆ ਵਿੱਚ ਗਿਆਨ ਹੈ, ਉਹ ਤਾਂ ਪਰਮ ਚੇਤਨਾ ਤੋਂ ਆਉਂਦਾ ਹੈ। ਤੇ ਪਰਮ ਚੇਤਨਾ ਦਾ ਬੀਜ ਮੰਤਰ ਕੀ ਹੈ? ਰੱਬ ਦਾ ਨਾਮ, ਏਕ ਓੰਕਾਰ ਪ੍ਰਭੂ ਦਾ ਨਾਮ। ਉਹੀ ਆਪਾਂ ਨੂੰ ਉਹਦਾ ਜਿਹੜੀ ਸਾਧਨਾ ਹੈ, ਉਹਦੀ ਆਰਾਧਨਾ ਹੈ ਨਾ ਜਿਹੜੀ, ਉਹ ਆਪਾਂ ਨੂੰ ਉਸ ਚੇਤਨਾ ਦੀ ਪਰਮ ਉਚਾਈ ਤੇ ਲੈ ਕੇ ਜਾਂਦੀ ਜਿੱਥੋਂ ਸਾਰੇ ਗਿਆਨ ਪੈਦਾ ਹੁੰਦੇ ਨੇ। ਚੌ ਵਰਨਾਂ ਵਿੱਚ, ਚਾਰੇ ਵਰਨਾਂ ਦੇ ਵਿੱਚ ਆਪਾਂ ਕਹਿੰਦੇ ਨੇ ਚਾਰ ਵਰਨ, ਜਿਹੜਾ ਵੀ ਜਪਦਾ ਹੈ ਉਸ ਨੂੰ ਉਹ ਗਿਆਨ ਫਲ ਪ੍ਰਾਪਤ ਹੁੰਦਾ। ਜੋ ਜੋ ਜਪੇ ਤਿਸ ਕੀ ਗਤ ਹੋਏ। ਜਿਹੜਾ ਜਿਹੜਾ ਵੀ ਜਪੂਗਾ, ਇਨਸਾਨ ਤਾਂ ਇੱਕ ਪਾਸੇ, ਤੇ ਬਾਬਾ ਜੀ ਅੱਗੇ ਦੱਸਣਗੇ, ਸਾਧ ਸੰਗ ਪਾਵੇ ਜਨ ਕੋਇ, ਤੇ ਜਿਹਤੇ ਬਖਸ਼ਿਸ਼ ਹੁੰਦੀ ਹੈ ਨਾ, ਉਹਨੂੰ ਇਹ ਇੱਕ ਓੰਕਾਰ ਪ੍ਰਭੂ ਦੇ ਨਾਮ ਦੀ ਦਾਤ ਪ੍ਰਾਪਤ ਹੁੰਦੀ ਹੈ। ਕਰ ਕਿਰਪਾ ਅੰਤਰ ਉਰ ਧਾਰੈ, ਪਸ਼ੂ ਪ੍ਰੇਤ ਮੁਗਧ ਪਾਥਰ ਕੋ ਤਾਰੇ। ਇਨਸਾਨੀ ਚੇਤਨਾ, ਮਨੁੱਖੀ ਚੇਤਨਾ ਤਾਂ ਇੱਕ ਪਾਸੇ, ਜੇ ਹਿਰਦੇ ਵਿੱਚ ਵਸ ਜਾਏ ਨਾ, ਤੇ ਜਿਹੜੀਆਂ ਉਹ ਚੇਤਨਾਵਾਂ ਜਿਹੜਾ ਜਿਨ੍ਹਾਂ ਦਾ ਆਪਾਂ ਨਿਮਨ ਸਤਰ ਕਹਿੰਦੇ ਨਾ, ਪਸ਼ੂ ਦਾ, ਪ੍ਰੇਤ, ਮੁਗਧ, ਜਿਹੜਾ ਆਪ ਤੇ ਆਪ ਜੀ ਉਲਝਿਆ ਪਿਆ, ਇਹੋ ਜਿਹੀਆਂ ਜਿਹੜੀਆਂ ਚੇਤਨਾਵਾਂ ਦੇ ਸਤਰ ਨੇ, ਪਾਥਰ, ਪੱਥਰ ਦਾ ਤਾਂ ਸੁਭਾਅ ਹੀ ਹੈ ਡੁੱਬ ਜਾਣਾ, ਪਾਥਰ ਕੋ ਤਾਰੇ, ਉਹੋ ਜਿਹੀ ਚੇਤਨਾ ਵਿੱਚੋਂ ਵੀ ਪਾਰ ਉਤਾਰਾ ਹੋ ਜਾਏ, ਉਹ ਵੀ ਭਵ ਸਾਗਰ ਪਾਰ ਤਰ ਜਾਣ। ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਏਕ ਓੰਕਾਰ ਪ੍ਰਭੂ ਦੇ ਅੰਦਰ ਸਾਰੀ ਕਾਇਨਾਤ ਹੈ, ਸਾਰੀ ਕਾਇਨਾਤ ਉਸ ਦੇ ਹੁਕਮ ਦੇ ਵਿੱਚ ਹੈ। ਜਦੋਂ ਆਤਮਾ ਏਕ ਓੰਕਾਰ ਪ੍ਰਭੂ ਨਾਲ ਲੀਨ ਹੋ ਗਈ ਤਾਂ ਕੋਈ ਰੋਗ ਦਾ ਕੋਈ ਫਿਰ ਅਸਥਾਨ ਨਹੀਂ ਰਹਿ ਜਾਂਦਾ। ਕਲਿਆਣ ਰੂਪ ਮੰਗਲ ਗੁਣ ਗਾਮ, ਜਦ ਗੁਣ ਗਾਉਣੇ ਆ ਉਹ ਹਮੇਸ਼ਾ ਹੀ ਕਲਿਆਣਕਾਰੀ ਹੁੰਦਾ। ਕਾਹੂ ਜੁਗਤ ਕਿਤੇ ਨਾ ਪਾਈਏ ਧਰਮ, ਕੋਈ ਹੋਰ ਬਿਉਂਤ ਨਾਲ, ਧੱਕੇ ਨਾਲ, ਕਿਸੇ ਵੀ ਤਰੀਕੇ ਨਾਲ ਕੀ ਆਪਾਂ ਇਸ ਤਰ੍ਹਾਂ ਨਾਮ ਪ੍ਰਾਪਤ ਕਰ ਸਕਦੇ ਹਾਂ? ਇਹ ਤਾਂ ਗੁਰੂ ਦੀ ਬਖਸ਼ਿਸ਼ ਹੈ। ਨਾਨਕ ਤਿਸ ਮਿਲੈ, ਇਹ ਦਾਤ, ਇਹ ਆਸ਼ੀਰਵਾਦ ਉਸ ਨੂੰ ਮਿਲਦਾ ਜਿਸ ਲਿਖਿਆ ਧੁਰ ਕਰਮ। ਜਦੋਂ ਪ੍ਰਭੂ ਨੇ ਹੁਕਮ 'ਚ ਲਿਖਤਾ ਹੈ ਨਾ, ਆਸ਼ੀਰਵਾਦ ਦੇਤਾ, ਤਾਂ ਕਲਿਆਣ ਹੁੰਦਾ, ਤਾਂ ਬਰਕਤ ਹੁੰਦੀ ਹੈ, ਤਾਂ ਇਹ ਨਾਮ ਦੀ ਦਾਤ ਪ੍ਰਾਪਤ ਹੁੰਦੀ ਹੈ, ਜਿਹਦੀ ਆਰਾਧਨਾ ਸਾਧਨਾ ਕਰਕੇ ਆਪਣੀ ਚੇਤਨਾ ਇਹੋ ਜਿਹੀ ਹੋ ਜਾਂਦੀ ਹੈ ਕਿ ਇੱਕ ਓੰਕਾਰ ਪ੍ਰਭੂ ਨਾਲ ਹੀ ਰਲ ਜਾਂਦੀ ਹੈ, ਜਿੱਥੋਂ ਸਾਰਾ ਗਿਆਨ ਪ੍ਰਾਪਤ ਹੁੰਦਾ ਹੈ ਤੇ ਜਿਹਦੇ ਜਪਣ ਨਾਲ ਹਰ ਕਿਸੇ ਦੀ ਜੋ ਜੋ ਜਪੇ ਉਹਦੀ ਗਤ ਹੁੰਦੀ ਹੈ, ਚਾਹੇ ਉਹ ਉਹਦੀ ਚੇਤਨਾ ਪਸ਼ੂ ਪ੍ਰੇਤ ਮੁਗਧ ਪਾਥਰ ਇਹ ਇਸ ਦਰਜੇ ਦੀ ਵੀ ਹੋਵੇ, ਉਹਨਾਂ ਦਾ ਵੀ ਪਾਰ ਉਤਾਰਾ ਹੁੰਦਾ। ਇਹ ਮਹਿਮਾ ਹੈ ਪ੍ਰਭੂ ਨਾਮ ਦੀ। ਇਹ ਹੈ ਬੀਜ ਮੰਤਰ, ਜਿਹਨੂੰ ਕਹਿੰਦੇ ਸੀਡ ਥਾਟ। ਇਹ ਸੀਡ ਥਾਟ ਹੈ ਚੇਤਨਾ ਦਾ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।